ਸਰਪੰਚਾ ਘਰੇ ਹੀ ਆ।
ਆਹ ਕਿਹੜਾ ਆ ਗਿਆ ਸਵੇਰੇ ਸਵੇਰੇ, ਪੱਲਾ ਵੀ ਨੀ ਲਾਉਣ ਦਿੱਤਾ। ਓਏ ਆ ਜਾ ਆ ਜਾ, ਲੰਘ ਗਿਆ ਕਿਹੜਾ?
ਬੜਾ ਚਿੱਟਾ ਪਜਾਮਾ ਕੁੜਤਾ ਪਾਇਆ, ਕੀ ਗੱਲ ਮਰਗ ਤੇ ਚੱਲਿਆ?
ਉਹ ਕਲੈਣ ਆ, ਮੂੰਹ ਵੀ ਚੰਗਾ, ਗੱਲ ਤੇ ਚੱਜ ਦੀ ਕਰ ਲੈ। ਹਾਂ ਦੱਸ।
ਦੱਸਣਾ ਤੁਸਣਾ ਕੀ, ਕੱਲ ਮੈਂ ਭਜਨੀ ਦੀ ਡੇਅਰੀ ਤੇ ਗਿਆ ਪਾਈਆ ਦੁੱਧ ਲੈਣ, ਘਰੇ ਆ ਕੇ ਮਿਲਿਆ ਢਾਈ ਸੌ ਗ੍ਰਾਮ ਨਿਕਲਿਆ। ਫੇਰ ਫੇਰ ਕੀ, ਮੈਂ ਕਹੀ ਵਾਲਾ ਦਸਤਾ ਚੱਕਿਆ ਵਾ, ਜਾ ਤੇ ਮਾਰਿਆ ਉਹਨਾਂ ਦੀ ਦੁੱਧ ਵਾਲੀ ਕੈਂਡੀ ਤੇ ਲਾ ਕੇ ਸਾਰੇ ਮੈਂ ਕੰਧ ਨਾਲ।
ਉਹ ਤੇਰਾ ਦਿਮਾਗ ਖਰਾਬ ਆ? ਪਾਈਆ ਚ ਦੋ ਸੌ ਗ੍ਰਾਮ ਦੁੱਧ ਹੁੰਦਾ ਵਾ, ਤੈਨੂੰ ਫੇਰ ਢਾਈ ਸੌ ਪਾਤਾ ਉਹਨਾਂ ਨੇ। ਲਾਉਣਾ ਤੇ ਤੈਨੂੰ ਚਾਹੀਦਾ ਸੀ ਕੰਧ ਨਾਲ, ਤੂੰ ਉਹਨਾਂ ਨੂੰ ਲਾ ਆਇਆ। ਸਾਡੀਆਂ ਵੀ ਡੇਅਰੀਆਂ ਹੁੰਦੀਆਂ ਸੀ, ਕੁਇੰਟਲ ਕੁਇੰਟਲ ਦੁੱਧ ਵਿਕਦਾ ਰਿਹਾ ਵਾ, ਪੂਰਾ ਹਿਸਾਬ ਰੱਖੀਦਾ ਵਾ। ਉਹ ਲਿਆ ਕਾਕਾ ਡੇਅਰੀ। ਆ ਇੱਧਰ ਵੇ, ਪਾਈਆ ਚ ਦੋ ਸੌ, ਕਿਲੋ ਚ ਨੌ ਸੌ ਤੇ ਅੱਧਾ ਕਿਲੋ ਚ ਚਾਰ ਸੌ ਗ੍ਰਾਮ ਹੁੰਦਾ ਵਾ।
ਅੱਛਾ, ਮੈਂ ਤੁਹਾਡੀਆਂ ਡੇਅਰੀਆਂ ਕਿਉਂ ਬੰਦ ਹੋ ਗਈਆਂ?
ਪਤਾ ਨਹੀਂ, ਲੋਕੀ ਕਹਿੰਦੇ ਦੁੱਧ ਘੱਟ ਪਾਉਂਦੇ।
ਚਲੋ ਉਹ ਛੱਡੋ, ਆ ਰਾਜੀਨਾਮਾ ਜੋ ਹੋ ਗਿਆ, ਬਸ ਤੁਹਾਡੇ ਸਾਈਨ ਚਾਹੀਦੇ ਸੀ। ਫਿਰ ਵੀ ਤੁਸੀਂ ਪਿੰਡ ਦੇ ਮੋਹਤਬਰ ਬੰਦੇ ਜੇ। ਚਲੋ ਠੀਕ ਆ ਸਰਪੰਚ ਸਾਹਿਬ।
ਸਾਰਾ ਟਾਈਮ ਵੇਸਟ ਕਰਕੇ ਰੱਖਤਾ ਇਹਦੇ ਪੌਏ ਜਿਹੇ ਨੇ। ਕਿੱਥੇ ਗਈ ਕੈਂਚੀ, ਕਿੱਥੇ ਗਈ ਹੈ? ਇੰਨੀ ਕਿਹਦੀ ਜ਼ਰੂਰਤ ਆ ਸਰਪੰਚ ਜੋਰਾਵਰ ਦੇ ਘਰੇ ਚੋਰੀ।
ਓਏ ਆ ਕਿਹਦਾ ਫੋਨ ਆ ਗਿਆ ਹੁਣ? ਹੈਲੋ।
ਥਾਣੇਦਾਰ ਕੱਤੂ ਬੋਲਦਾ।
ਉਹ ਥਾਣੇਦਾਰ ਕੱਤੂ ਨੂੰ ਫੋਨ ਲਾਇਆ ਤੇ ਕੱਤੂ ਨੇ ਬੋਲਣਾ, ਹੋਰ ਸੱਤੂ ਨੇ ਬੋਲਣਾ? ਕੌਣ ਆ ਤੂੰ?
ਬਕਵਾਸ ਨਾ ਕਰ, ਸਰਪੰਚ ਬੋਲਦਾ ਪਿੰਡ ਦਾ।
ਸਰਪੰਚ ਸਾਹਿਬ, ਅੱਜ ਕਿੱਦਾਂ ਯਾਦ ਕਰ ਲਿਆ ਸਾਨੂੰ?
ਯਾਦ ਕਾਹਦਾ ਕਰਨਾ, ਘਰੇ ਚੋਰੀ ਹੋ ਗਈ ਆ।
ਚੋਰ ਦੇ ਘਰ ਚੋਰੀ?
ਕੀ ਮਤਲਬ ਤੇਰਾ ਓਏ?
ਉਹ ਮੇਰਾ ਮਤਲਬ ਕੀ ਚੋਰੀ ਹੋ ਗਿਆ ਸਰਪੰਚ ਸਾਹਿਬ?
ਚੋਰੀ ਵੱਡੀ ਹੋਈ ਏ।
ਵੱਡੀ? ਵੱਡੀ ਨੂੰ ਕੀ ਦਾਣੇ ਵਾਲੀ ਡਰਮੀ ਚੋਰੀ ਹੋ ਗਈ ਆ?
ਤੂੰ ਤੂੰ ਬਹੁਤਾ ਮਖੌਲ ਨਾ ਕਰ, ਚੋਰੀ ਪੈਸਿਆਂ ਦੀ ਹੋਈ ਆ।
ਉਹ ਮੇਰਾ ਮਤਲਬ ਕਿੰਨੇ ਕੁ ਪੈਸੇ ਚੋਰੀ ਹੋ ਗਏ ਆ?
ਹੈਗਾ ਸੀ ਪੱਚੀ ਕੁ।
ਪੰਜੀ ਰੁਪਈਆਂ ਕਰਕੇ ਤੁਸੀਂ ਥਾਣੇਦਾਰ ਕੱਤੂ ਨੂੰ ਫੋਨ ਕਰਤਾ?
ਉਹ ਪੰਜੀ ਰੁਪਈਆ ਨਹੀਂ, ਪੰਜੀ ਲੱਖ ਆ।
ਪੰਜੀ ਲੱਖ?
ਸਰਪੰਚ ਸਾਹਿਬ, ਤੁਹਾਡੇ ਘਰੇ ਪੰਜੀ ਲੱਖ ਦੀ ਚੋਰੀ ਹੋ ਗਈ ਤੇ ਤੁਸੀਂ ਸਾਨੂੰ ਹੁਣ ਫੋਨ ਕਰਕੇ ਦੱਸਣ ਡੇ ਦੇ?
ਉਹ ਥਾਣੇਦਾਰਾ, ਰਕਮ ਜ਼ਿਆਦੀ ਹੋਣ ਕਰਕੇ ਮੈਂ ਪਿੰਡ 'ਚ ਰੌਲਾ ਨਹੀਂ ਪਾਇਆ। ਬਾਈ ਲੋਕੀ ਪੁੱਠੇ ਸਿੱਧੇ ਇਲਜ਼ਾਮ ਲਾਉਣ ਡੈ ਪੈਂਦੇ ਕਿ ਸਰਪੰਚ ਗ੍ਰਾਂਟ ਖਾ ਗਿਆ।
ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਥਾਣੇਦਾਰ ਕੱਤੂ ਸਿੰਘ ਨੂੰ ਫੋਨ ਲਾਇਆ ਵਾ, ਕੱਤੂ ਤੇ ਚੜਾ ਦੂ ਕੁੱਤਿਆਂ ਨੂੰ ਘੇਰੇ ਤੇ। ਤੁਸੀਂ ਫਿਕਰ ਨਾ ਕਰੋ, ਮਾਰਦੇ ਆ ਤੁਹਾਡੇ ਪਿੰਡ ਗੇੜਾ।
ਪਹੁੰਚੋ ਜਲਦੀ।
ਕੱਲੇ ਕੱਲੇ ਘਰ ਦੀ ਤਲਾਸ਼ੀ ਲਓ, ਕੋਈ ਘਰ ਛੁੱਟਣਾ ਨਹੀਂ ਚਾਹੀਦਾ।
ਉਹ ਹੈਗਾ ਘਰੇ ਕੋਈ?
ਹੈਗਾ ਘਰ ਕੋਈ?
ਉਹ ਰੁਕ ਓਏ ਰੁਕ, ਤਲਾਸ਼ੀ ਕਰਾ ਆਪਣੀ। ਸਾਡੇ ਸਰਪੰਚ ਸਾਹਿਬ ਦੇ ਪੈਸੇ ਗਵਾਚੇ ਆ, ਚੈਕਿੰਗ ਕਰਾ।
ਜੀ ਜਨਾਬ।
ਉਹ ਹਾਂ ਬਈ, ਕੀ ਖਬਰ ਆ?
ਜਨਾਬ, ਸਾਰਾ ਪਿੰਡ ਫੋਲ ਮਾਰਿਆ, ਕਿਤੇ ਕੁਝ ਨਹੀਂ ਲੱਭਾ।
ਕਿਤੇ ਕੁਝ ਨਹੀਂ ਲੱਭਾ?
ਪਰ ਨਾ ਇੱਕ ਘਰ ਖਾਲੀ ਸੀ, ਕੀ ਨਾਂ ਸੀ ਉਹਨਾਂ ਦਾ?
ਜਨਾਬ, ਮੰਗਾ ਤੇ ਭੋਲਾ।
ਹੂੰ।
ਇਹ ਕੀ ਨਵੀਂ ਟੈਨਸ਼ਨ ਪੈ ਗਈ ਯਾਰ, ਬੀਪੀ ਘਟਾਤਾ। ਹਾਂ ਥਾਣੇਦਾਰਾ।
ਸਰਪੰਚ ਸਾਹਿਬ, ਪਿੰਡ ਦੀ ਤਲਾਸ਼ੀ ਕੀਤੀ ਆ ਪਰ ਪਿੰਡ ਚੋਂ ਕੁਝ ਨਹੀਂ ਮਿਲਿਆ। ਆ ਤੁਹਾਡੇ ਪਿੰਡ ਦੇ ਦੋ ਬੰਦੇ ਫਰਾਰ ਆ, ਮੰਗਾ ਤੇ ਭੋਲਾ।
ਮੰਗਾ ਤੇ ਭੋਲਾ, ਉਹ ਤਾਂ ਸਿਰੇ ਦੇ ਨਿਕੰਮੇ ਬੰਦੇ ਆ, ਉਹ ਇੰਨੇ ਜੋਗੇ ਨਹੀਂ ਹੈਗੇ।
ਉਹ ਕੀ ਗੱਲ ਕਰਦੇ ਹੋ ਸਰਪੰਚ ਸਾਹਿਬ, ਅੱਜ ਕੱਲ ਦੇ ਸਮੇਂ ਦੇ ਵਿੱਚ ਨਾ ਪੰਜਾਹ ਸੌ ਦਾ ਨੋਟ ਡਿੱਗਾ ਹੋਣਾ ਰਾਹ ਦੇ ਵਿੱਚ ਤਾਂ ਲੋਕ ਉਸ ਵੇਲੇ ਚੱਕ ਲੈਂਦੇ ਆ, ਮਾਸਾ ਸ਼ਰਮ ਨਹੀਂ ਕਰਦੇ, ਭਾਵੇਂ ਨਕਲੀ ਹੋਵੇ। ਤੁਹਾਡੇ ਘਰੋਂ ਤਾਂ ਇੰਨੇ ਪੈਸੇ ਚੋਰੀ ਹੋਏ ਆ। ਇੱਕ ਗੱਲ ਕਹੂੰਗਾ ਮੈਂ ਸਰਪੰਚ ਸਾਹਿਬ, ਯਕੀਨ ਕਿਸੇ ਤੇ ਨਾ ਕਰੋ, ਸ਼ੱਕ ਸਾਰਿਆਂ ਤੇ ਕਰੋ।
ਠੀਕ ਆ ਥਾਣੇਦਾਰਾ, ਲੱਭੋ ਫਿਰ ਉਹਨਾਂ ਨੂੰ।
ਸਰਪੰਚ ਸਾਹਿਬ, ਤੁਸੀਂ ਫਿਕਰ ਨਾ ਕਰੋ, ਤੁਹਾਡਾ ਕੇਸ ਥਾਣੇਦਾਰ ਕੱਤੂ ਸਿੰਘ ਕੋਲ ਆਇਆ ਵਾ ਤੇ ਕੱਤੂ ਤੇ ਚੜਾ ਦੂ ਕੁੱਤਿਆਂ ਘੇਰਿਆਂ ਤੇ। ਆ ਮੰਗਾ ਤੇ ਭੋਲਾ ਚੀਜ਼ ਕੀ ਆ?
ਇਹ ਜੇ ਕਿਤੇ ਮੰਗੇ ਤੇ ਭੋਲੇ ਤੇ ਹੱਥ ਲੱਗ ਗਈ, ਮੈਂ ਤਾਂ ਬਰਬਾਦ ਹੋ ਜਾਣਾ। ਕੀ ਕਰੀਏ?
ਭੋਲਿਆ, ਪੈਸੇ ਤੇ ਆਪਾਂ ਚੋਰੀ ਕਰ ਲਏ ਆ। ਆ ਮਾੜੀ ਕੀ ਰੋਈ ਪਿਆ ਤੇ ਘਰ ਦੇ ਮਾਰੀ ਦਾ ਤੇ ਮੇਰਾ ਗਲਾ ਹੀ ਸੁੱਕਣ ਡਿਆ।
ਉਹ ਤੂੰ ਮੈਥੋਂ ਉਹ ਜਨਾ ਖਾਲੀ ਇਸੀ ਵਾਲਾ ਕੀਤਾ ਜਦੋਂ ਪਿਆਈ ਉਹ ਨਾਲੇ ਵਾਂਗੂ ਵਗਦਾ ਫਿਰਦਾ ਸੀ। ਉਹ ਨਾਲੇ ਨਾ ਪੈਸਾ ਬਾਹਲੇ ਕੁਝ ਨਹੀਂ ਕਰਨਾ।
ਕੀ ਮਤਲਬ ਤੇਰਾ?
ਓਏ ਆਪਾਂ ਸਰਪੰਚ ਘਰੇ ਚੋਰੀ ਕੀਤੀ ਆ, ਆਪਾਂ ਨੂੰ ਪੁੱਕ ਲੱਭਣ ਦੀ ਹੋਣੀ ਆ। ਇਹ ਪੈਸੇ ਆਪਾਂ ਇਦਾਂ ਨਹੀਂ ਹਾਲ ਲਿਖਾਉਣੀ ਜਿੱਥੇ ਕੋਈ ਪਰਿੰਦਾ ਪਰ ਨਾ ਮਾਰ ਸਕੇ ਤੇ ਬੰਦਿਆਂ ਕੋ ਬਹਿ ਜਾਣ।
ਹਾਂ ਸਰਪੰਚਾ, ਕੀ ਗੱਲ ਇੰਨੀ ਗਰਮੀ 'ਚ ਬੁਲਾ ਲਿਆ ਈ?
ਗੱਲ ਸੁਣ ਲੈ ਮੇਰੀ, ਉਹ ਦੋਵੇਂ ਜਾਣੇ ਮੈਨੂੰ ਸ਼ਾਮ ਤੱਕ ਇੱਥੇ ਚਾਹੀਦੇ ਈ, ਭੋਲਾ ਤੇ ਮੰਗਾ।
ਉਹ ਸਿਰੇ ਦੇ ਨੰਗ ਤੇ ਖੱਚ ਬੰਦੇ ਆ, ਉਹਨਾਂ ਨੇ ਇਹੋ ਜਿਹਾ ਕੀ ਕਰ ਲਿਆ ਜਿਹੜਾ ਤੂੰ ਮੈਨੂੰ ਸੱਦ ਲਿਆ?
ਉਹ ਨੰਗ ਤੇ ਖੱਚ ਨਹੀਂ, ਬੜੇ ਚਲਾਕ ਬੰਦੇ ਆ ਉਹ।
ਇਹ ਕੰਮ ਤਾਂ ਥਾਣੇਦਾਰ ਵੀ ਕਰ ਸਕਦਾ ਸੀ, ਤੂੰ ਉਹਨੂੰ ਕਿਉਂ ਨਹੀਂ ਦੱਸਿਆ?
ਥਾਣੇਦਾਰ ਕੋ ਸਵਾਹ ਹੋਣਾ ਇਹ ਕੰਮ, ਉਹ ਤੇ ਸਿਰੇ ਦਾ ਲਾਲਚੀ ਆ। ਤੂੰ ਮੈਨੂੰ ਇਹ ਕੰਮ ਕਰਕੇ ਦੇ, ਇਹਦੇ ਬਦਲੇ ਮੈਂ ਤੈਨੂੰ ਪੰਦਰਾਂ ਲੱਖ ਰੁਪਈਆ ਦਊਂਗਾ।
ਸਰਪੰਚਾ, ਤੂੰ ਪਿੰਡ 'ਚ ਕਿਸੇ ਨੂੰ ਮੜੀ ਜੂੰ ਨਹੀਂ ਦਿੱਤੀ, ਐਡਾ ਵੱਡਾ ਜਿਗਰਾ ਕਿੱਥੋਂ ਕੱਢ ਲਿਆ ਤੂੰ?
ਉਹ ਬਕਵਾਸ ਨਾ ਕਰ, ਜਿੰਨਾ ਤੈਨੂੰ ਕਿਹਾ ਓਨਾ ਕਰ। ਜੇ ਕੰਮ ਨਾ ਨਾ ਹੋਇਆ, ਪੰਦਰਾਂ ਲੱਖ ਕੀ ਪੰਦਰਾਂ ਰੁਪਈਏ ਨਹੀਂ ਦੇਣੇ ਮੈਂ ਤੈਨੂੰ।
ਫਿਕਰ ਨਾ ਕਰ ਸਰਪੰਚਾ, ਤੇਰਾ ਕੰਮ ਹੋ ਜੂ।
ਵੇਖ ਕਿੱਦਾਂ ਟੈਂਕੀ ਤੇ ਚੜ ਕੇ ਬੈਠਾ। ਹੋਰ ਸਰਪੰਚਾ, ਕੀ ਹਾਲ ਆ?
ਉਹ ਆ ਜੀਤਿਆ, ਆ ਜਾ ਆ ਜਾ।
ਸਰਪੰਚਾ, ਦੋ ਤਿੰਨ ਦਿਨ ਹੋ ਗਏ, ਪੁਲਿਸ ਕਿੱਧਰ ਫਿਰਦੀ ਸੀ? ਨਾਲੇ ਉਹ ਥਾਣੇਦਾਰ ਪਿੰਡ ਵਾਲਿਆਂ ਵੱਲ ਏਦਾਂ ਵੇਖਦਾ ਜਿੱਦਾਂ ਕੁੱਤੇ ਕਤੂਰਿਆਂ ਵੱਲ ਵੇਖਦੀ। ਇਹ ਪਿੰਡ 'ਚ ਚੱਲਣ ਕੀ ਡਿਆ?
ਉਹ ਕੀ ਦੱਸਾਂ ਜੀਤਿਆ, ਤੇਰੇ ਤੋਂ ਕਾਹਦਾ ਲੁਕੋ ਆ, ਘਰੇ ਚੋਰੀ ਹੋ ਗਈ ਆ ਪੱਚੀ ਲੱਖ ਦੀ।
ਸਰਪੰਚਾ, ਪੱਚੀ ਲੱਖ ਦੀ? ਉਹ ਵੀ ਤੁਹਾਡੇ ਘਰੋਂ?
ਆਹੋ ਯਾਰ, ਪਰ ਇੱਕ ਗੱਲ ਦਾ ਧਿਆਨ ਰੱਖੀ, ਇਹ ਖਬਰ ਪਿੰਡ 'ਚ ਨਹੀਂ ਫੈਲਣੀ ਚਾਹੀਦੀ।
ਸਰਪੰਚਾ, ਤੂੰ ਫਿਕਰ ਨਾ ਕਰ, ਪਰ ਉਹ ਬੰਦਿਆਂ ਦਾ ਕੁਝ ਪਤਾ ਲੱਗਾ?
ਆਹ ਪਤਾ ਕਰਨ ਤੇ ਡਏ ਆ, ਮੰਗੇ ਤੇ ਭੋਲੇ ਦਾ ਨਾਂ ਆਉਂਦਾ।
ਭੋਲਾ ਤੇ ਮੰਗਾ, ਉਹ ਤੇ ਸਿਰੇ ਦੇ ਖੱਚ ਤੇ ਨਿਕੰਮੇ ਬੰਦੇ ਆ, ਉਹ ਇੰਨੇ ਜੋਗੇ ਕਿੱਥੇ?
ਭਾਵੇਂ ਹੁਣ ਖੱਚ ਭਾਵੇਂ ਹੁਣ ਨਿਕੰਮੇ, ਮੈਨੂੰ ਜਿੱਥੇ ਮਿਲ ਗਏ ਮੈਂ ਪਾ ਲਏ ਲੰਮੇ।
ਚੰਗਾ ਸਰਪੰਚਾ, ਮੈਂ ਚੱਲਦਾ।
ਪਰ ਇੱਕ ਗੱਲ ਦਾ ਧਿਆਨ ਰੱਖੀ, ਭੁੱਲ ਕੇ ਵੀ ਇਹ ਖਬਰ ਪਿੰਡ 'ਚ ਨਹੀਂ ਫੈਲਣੀ ਚਾਹੀਦੀ।
ਤੂੰ ਫਿਕਰ ਨਾ ਕਰ ਸਰਪੰਚਾ, ਮੈਂ ਕਿਸੇ ਨੂੰ ਨਹੀਂ ਦੱਸਦਾ।
ਲੈ ਮੰਗਿਆ, ਟੋਇਆ ਪੁੱਟ ਲਿਆ।
ਤੇਰਾ ਭਲਾ ਹੋ ਜੇ ਭੋਲਿਆ, ਇੰਨੇ ਪੈਸੇ ਇੰਨੇ ਪੈਸੇ ਨਾਲ ਆਪਾਂ ਕੀ ਕੁਛ ਨਹੀਂ ਕਰ ਸਕਦੇ। ਤੂੰ ਤੇ ਇੰਨੇ ਪੈਸੇ ਇਦਾਂ ਦੱਬਣ ਡਿਆ ਜਿੱਦਾਂ ਕਮੇਟੀ ਵਾਲਿਆਂ ਕੁੱਤੇ ਮਾਰ ਕੇ ਦੱਬੇ ਹੁੰਦੇ ਆ।
ਉਹ ਮੰਗਿਆ, ਤੇਤੋਂ ਕਾਹਦਾ ਲਕੋ, ਇਹ ਪਿੰਡ ਵਾਲਿਆਂ ਦੇ ਹੱਕ ਦੀ ਕਮਾਈ ਆ। ਇਹ ਉਹ ਪੈਸਾ ਜਿਹੜਾ ਆਪਣੇ ਪਿੰਡ ਹਸਪਤਾਲ ਬਣਨਾ ਸੀ।
ਇਹ ਤੈਨੂੰ ਕਿੱਦਾਂ ਪਤਾ?
ਓਏ ਮੈਂ ਤੈਨੂੰ ਬਾਅਦ ਦੱਸੂਗਾ।
ਬਾਅਦ ਚ ਦੱਸੂਗਾ? ਤੂੰ ਤੇ ਨਾ ਸਰਪੰਚ ਘਰੇ ਚੋਰੀ ਕਰਕੇ ਐਸ਼ ਕਰਾਂਗੇ, ਘੁੰਮਣ ਜਾਵਾਂਗੇ, ਤੂੰ ਤੇ ਮੇਰੇ ਪਿੱਛੇ ਪੁਲਿਸ ਘੁਮਾਤੀ ਆ।
ਓ ਯਾਰ, ਆਪਾਂ ਐਸ਼ ਵੀ ਕਰਾਂਗੇ ਤੇ ਘੁੰਮਣ ਵੀ ਜਾਵਾਂਗੇ। ਆ ਪਹਿਲਾਂ ਸਰਪੰਚ ਦਾ ਮਸਲਾ ਹੱਲ ਕਰੀਏ। ਚੱਲ ਮਿੱਟੀ ਪਾ।
ਕਿੱਦਾਂ ਵੀ ਮੁਖੀਆ, ਤੈਨੂੰ ਪਤਾ ਸਰਪੰਚ ਦੇ ਘਰ ਚੋਰੀ ਹੋ ਗਈ?
ਸਰਪੰਚ ਦੇ ਘਰ ਚੋਰੀ ਹੋ ਗਈ? ਇਹ ਨਹੀਂ ਹੋ ਸਕਦਾ, ਸਰਪੰਚ ਤੇ ਇੱਕ ਨੰਬਰ ਦਾ ਨੰਗ ਬੰਦਾ ਵਾ, ਨਾਲੇ ਉਹਦੇ ਕੋਲ ਕੀ ਹੋਣਾ ਨੰਗ ਕੋਲ?
ਉਹ ਨੰਗ ਨੁੰਗ ਨਹੀਂ, ਅਗਲੇ ਦੇ ਘਰੋਂ ਪੱਚੀ ਲੱਖ ਰੁਪਈਆ ਚੋਰੀ ਹੋਇਆ, ਪੱਚੀ ਲੱਖ।
ਪੱਚੀ ਲੱਖ? ਜਿੰਨੇ ਵੋਟਾਂ ਵੇਲੇ ਦਾਰੂ ਨਾਲ ਪੰਜ ਰੁਪਈਏ ਦਾ ਭੁਜੀਆ ਨਹੀਂ ਕਦੀ ਖਵਾਇਆ, ਉਹਦੇ ਘਰ ਕਿੱਥੋਂ ਪੰਜੀ ਲੱਖ ਨਿਕਲ ਆਇਆ?
ਮੁਖੀਆ, ਆਪਣਾ ਕੰਮ ਹੀ ਤੈਨੂੰ ਦੱਸਣਾ, ਬਾਕੀ ਤੂੰ ਮੰਨ ਜਾਂ ਨਾ ਮੰਨ। ਚੰਗਾ ਫਿਰ ਚੱਲਦਾ ਮੈਂ। ਤੈਨੂੰ ਇੱਕ ਗੱਲ ਦਾ ਪਤਾ ਲੱਗਾ?
ਮੈਨੂੰ ਨਹੀਂ ਗੱਲ ਦਾ ਪਤਾ ਲੱਗਾ।
ਆ ਸਰਪੰਚ ਦੇ ਘਰੇ ਚੋਰੀ ਹੋ ਗਈ।
ਅੱਛਾ।
ਪੱਚੀ ਲੱਖ ਰੁਪਈਆ ਚੋਰੀ ਹੋਇਆ, ਪੱਚੀ ਲੱਖ।
ਮੈਨੂੰ ਨੀ ਪਤਾ ਲੱਗਾ।
ਤੂੰ ਗੱਲ ਨਾ ਕਰੀ ਕਿਸੇ ਕੋਲ, ਆਪਣੇ ਕੋਲ ਰੱਖੀ।
ਠੀਕ ਠੀਕ ਠੀਕ।
ਚੰਗਾ ਫਿਰ।
ਚੰਗਾ।
ਤੇ ਕੀ ਤੈਨੂੰ ਇੱਕ ਗੱਲ ਦਾ ਪਤਾ ਲੱਗਾ?
ਕਿਹੜੀ ਦਾ?
ਸਰਪੰਚ ਦੇ ਘਰੇ ਚੋਰੀ ਹੋ ਗਈ।
ਤਾਂਹੀਓ ਸਰਪੰਚ ਦੇ ਸਾਹ ਸੁੱਕਣੇ ਪਏ ਆ।
ਤੇ ਹੋਰ।
ਅੱਛਾ।
ਇੱਕ ਗੱਲ ਸੁਣ, ਗੱਲ ਅੱਗੇ ਨਾ ਕਰੀ, ਆਪਣੇ ਕੋਲ ਹੀ ਰੱਖੀ। ਚੰਗਾ ਫਿਰ ਮੈਂ ਚੱਲਦਾ। ਉਹ ਟਿੰਕਿਆ ਘਰੇ ਹੀ ਆ?
ਆਜੋ ਆਜੋ, ਘਰੇ ਹੀ ਆ।
ਪਿੰਡ 'ਚ ਗੱਲ ਬੜੀ ਉੱਡੀ, ਤੈਨੂੰ ਪਤਾ ਲੱਗੀ?
ਕਿਹੜੀ?
ਸਰਪੰਚ ਦੇ ਘਰੇ ਪੱਚੀ ਲੱਖ ਦੀ ਚੋਰੀ ਹੋ ਗਈ।
ਜਾ।
ਤੇ ਆਹੋ, ਚੋਰੀ ਪਤਾ ਕਿੰਨਾਂ ਨੇ ਕੀਤੀ ਆ?
ਕਿੰਨਾਂ ਨੇ?
ਉਹ ਆਪਣੇ ਪਿੰਡ ਦੇ ਉਹ ਵੇਲੜ ਤੇ ਨਿਕੰਮੇ ਭੋਲਾ ਤੇ ਮੰਗਾ।
ਉਹਨਾਂ ਨੇ?
ਆਹੋ।
ਓ ਯਾਰ, ਇਹ ਤੇ ਕਮਾਲ ਕਰਤੀ।
ਜੀਤੇ ਕੀ ਰੌਲੀ ਬਾਈ ਆ, ਸਰਪੰਚ ਘਰੋਂ ਪੰਜੀ ਲੱਖ ਚੋਰੀ ਹੋਇਆ।
ਮੈਨੂੰ ਵੀ ਇਹੋ ਪਤਾ ਲੱਗਾ।
ਬਾ ਇਹੋ ਗੱਲ ਮਾੜੀ ਆ ਵੀ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਪਿੰਡ 'ਚ ਗੱਲ ਅੱਗ ਵਾਂਗ ਫੈਲ ਗਈ ਪੱਚੀ ਲੱਖ ਦੀ।
ਉਹ ਆ ਜਾ ਆ ਜਾ, ਤੈਨੂੰ ਉਡੀਕਦਾ ਮੈਂ, ਚਾਹ ਪਾਣੀ ਪੀ ਕੇ ਚੱਲਦੇ ਆਂ।
ਸਰਪੰਚ ਸਾਹਿਬ, ਪਿੰਡ 'ਚ ਗੱਲ ਅੱਗ ਵਾਂਗ ਫੈਲ ਗਈ ਜੇ।
ਮੈਨੂੰ ਪਤਾ ਗੱਲ ਕਿੰਨੇ ਫੈਲਾਈ ਹੈ।
ਕਿੰਨੇ ਫੈਲਾਈ?
ਇਹ ਗੱਲ ਤਾਂ ਥਾਣੇਦਾਰ ਤੇ ਤੈਨੂੰ ਪਤਾ ਹੀਗਾ।
ਮਾਫ ਕਰ ਦਿਓ ਸਰਪੰਚ ਸਾਹਿਬ, ਗਲਤੀ ਹੋ ਗਈ। ਸਰਪੰਚਾ, ਸਰਪੰਚਾ, ਮੈਨੂੰ ਪਤਾ ਉਹ ਕਿੱਥੇ ਨੇ।
ਦੱਸ ਕਿੱਥੇ ਆ?
ਸਰਪੰਚਾ, ਸਰਪੰਚ, ਸਰਪੰਚਾ, ਮੈਨੂੰ ਨਹੀਂ ਪਤਾ ਉਹ ਕਿੱਥੇ।
ਦੱਸ।
ਸਰਪੰਚਾ, ਮੇਰੇ ਕੋਲ ਇੱਕ ਸਕੀਮ ਆ।
ਹਾਂ।
ਮੈਂ ਦੱਸਦਾ, ਬਹਿ ਕੇ ਦੱਸਦਾ। ਸਰਪੰਚਾ, ਜੇ ਆਪਾਂ ਪਿੰਡ 'ਚ ਅਨਾਉਂਸਮੈਂਟ ਕਰਵਾਈਏ ਕਿ ਜਿਹੜੇ ਚੋਰਾਂ ਨੇ ਤੇਰਾ ਪੱਚੀ ਲੱਖ ਚੋਰੀ ਕੀਤਾ ਉਹ ਸਾਨੂੰ ਲੱਭ ਗਿਆ,
ਤੇ ਉਹਨਾਂ ਨੂੰ ਕੱਲ੍ਹ ਸਾਰਿਆਂ ਦੇ ਸਾਹਮਣੇ ਸੱਥ ਵਿੱਚ ਪੇਸ਼ ਕੀਤਾ ਜਾਵੇਗਾ।
ਤੇਰਾ ਦਿਮਾਗ ਖਰਾਬ ਆ? ਅਨਾਉਂਸਮੈਂਟ ਕਰਾ ਦਈਏ, ਚੋਰੀ ਕਰਕੇ ਪਿੰਡ ਵੜਿਆ ਕੋਈ?
ਸਰਪੰਚ ਸਾਹਿਬ, ਉਹ ਪਿੰਡ ਆਉਣਗੇ, ਜ਼ਰੂਰ ਆਉਣਗੇ।
ਉਹ ਮੈਨੂੰ ਤੇ ਲੱਗਦਾ ਉਹ ਜਹਾਜ਼ੇ ਚੜ ਗਏ ਹੋਣੇ ਆ।
ਸਰਪੰਚਾ, ਮੈਂ ਤੈਨੂੰ ਕਹਿਣ ਡਿਆ ਨਾ, ਮੇਰੀ ਮੰਨ, ਉਹ ਪਿੰਡ ਜ਼ਰੂਰ ਆਉਣਗੇ।
ਚਲ ਕਰਾ ਦੇ ਫਿਰ ਅਨਾਉਂਸਮੈਂਟ।
ਠੀਕ ਆ ਸਰਪੰਚਾ, ਮੈਂ ਕਰਾਉਂਦਾ ਅਨਾਉਂਸਮੈਂਟ।
ਸਾਰੇ ਹੀ ਪਿੰਡ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਈ ਜੋ ਥੋੜੇ ਦਿਨ ਪਹਿਲਾਂ ਸਰਪੰਚ ਸਾਹਿਬ ਘਰੋਂ ਪੱਚੀ ਲੱਖ ਨਗਦੀ ਦੀ ਚੋਰੀ ਹੋਈ ਸੀ, ਜੋ ਕਿ ਉਹਨਾਂ ਨੇ ਪਿੰਡ ਦੇ ਭਲੇ ਵਾਸਤੇ ਪਿੰਡ ਵਿੱਚ ਹਸਪਤਾਲ ਬਣਾਉਣ ਲਈ ਰੱਖੇ ਸੀ, ਭਈ ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹ ਬੰਦੇ ਫੜੇ ਜਾ ਚੁੱਕੇ ਨੇ। ਸੋ ਪਿੰਡ ਦੇ ਸਾਰੇ ਹੀ ਮੈਂਬਰ ਪੰਚਾਇਤ ਤੇ ਜਿੰਨੇ ਵੀ ਮੋਹਤਵਾਰ ਬੰਦੇ ਨੇ, ਉਹਨਾਂ ਅੱਗੇ ਬੇਨਤੀ ਆ ਭਈ ਤਕਰੀਬਨ ਕੱਲ ਸ਼ਾਮੀ ਸਾਢੇ ਪੰਜ ਵਜੇ ਨੂੰ ਉਹ ਬੰਦੇ ਪਿੰਡ ਦੀ ਸੱਥ ਵਿੱਚ ਪੇਸ਼ ਕੀਤੇ ਜਾਣਗੇ। ਸੋ ਸਾਰਿਆਂ ਨੂੰ ਬੇਨਤੀ ਆ ਭਈ ਕੱਲ ਤਕਰੀਬਨ ਪੰਜ ਸਾਢੇ ਪੰਜ ਵਜੇ ਸੱਥ ਵਿੱਚ ਆਉਣ ਦੀ ਕਿਰਪਾਲਤਾ ਕਰੋ।
ਮੈਨੂੰ ਤੇ ਲੱਗਦਾ ਸਰਪੰਚ ਕੋਈ ਨਵਾਂ ਹੀ ਸੱਪ ਕੱਢੂ।
ਸੱਪ ਕੀ ਕੱਢਣਾ, ਤੈਨੂੰ ਪਤਾ ਹੀ ਹੈ ਚੋਰੀ ਕਿਹਨੇ ਕੀਤੀ ਹੈ।
ਮੈਨੂੰ ਤਾਂ ਸਰਪੰਚ ਹੀ ਚੋਰ ਲੱਗਦਾ।
ਇਹ ਤੇ ਹੁਣ ਸਵੇਰੇ ਹੀ ਪਤਾ ਲੱਗੂ ਅਸਲੀ ਚੋਰ ਕਿਹੜਾ ਵਾ। ਉਹ ਆ ਗਏ ਭਾਈ, ਆ ਗਏ ਸਰਪੰਚ ਸਾਹਿਬ।
ਸਰਪੰਚ ਸਾਹਿਬ ਆਓ ਬੈਠੋ।
ਠੀਕ ਹੈ ਸਰਪੰਚ ਸਾਹਿਬ।
ਆਂਦੇ ਵੀ ਸਾਰੇ
ਆਵੇ
ਬਸ ਦੋ ਹੀ ਬੰਦੇ ਦੇ ਰਹਿ ਗਏ, ਉਹ ਆਉਣ ਡੇ ਆ।
ਬੰਦੇ ਸਾਰੇ ਇਕੱਠੇ ਕਰ ਲਏ ਆ, ਤੈਨੂੰ ਵੀ ਲੱਗਦਾ ਉਹ ਹੋਣਗੇ।
ਸਰਪੰਚਾ ਤੂੰ ਫਿਕਰ ਨਾ ਕਰ, ਉਹ ਜ਼ਰੂਰ ਆਉਣਗੇ।
ਵੇਹਨੇ ਆ ਫਿਰ।
ਬੈਠੋ ਥਾਣੇਦਾਰ ਸਾਹਿਬ।
ਮੰਗਿਆ ਪੰਚਾਇਤ ਵਿੱਚ ਤੂੰ ਡਰੀ ਨਾ, ਆਪਾਂ ਕੇ ਵੀ ਅੱਜ ਸਰਪੰਚ ਨੂੰ ਫਸਾਉਣਾ ਆ।
ਭੋਲਿਆ ਤੂੰ ਫਿਕਰ ਨਾ ਕਰ, ਆਪਾਂ ਸਰਪੰਚ ਨੂੰ ਫਸਾ ਦਾਂਗੇ, ਉਹਦਾ ਕਾਲਾ ਚਿਹਰਾ ਵੀ ਨੰਗਾ ਕਰਾਂਗੇ।
ਉਹ ਕੀ ਹੋ ਗਿਆ ਵਾ?
ਉਹ ਗੁਰੂਆ ਮੈਨੂੰ ਲੱਗਦਾ ਇਹਦਾ ਤੇਲ ਮੁੱਕ ਗਿਆ ਈ।
ਓਹੋ, ਇਹਨੇ ਵੀ ਹੁਣੇ ਮੁੱਕਣਾ ਸੀ।
ਮੰਗਿਆ ਏਦਾਂ ਕਰ, ਤੂੰ ਪਿੰਡ ਪਹੁੰਚ ਪੰਚਾਇਤ 'ਚ, ਲੇਟ ਨਾ ਹੋਈ ਚੰਗਾ।
ਚੱਲ ਠੀਕ ਹੈ, ਮੈਂ ਪਿੰਡ ਪਹੁੰਚਦਾ, ਤੂੰ ਵੀ ਛੇਤੀ ਆ ਜੀ।
ਲੈ ਸਰਪੰਚਾ, ਵੀਰਾ ਵੀ ਆ ਗਿਆ ਈ।
ਮੈਂ ਪੱਠੇ ਪਾਉਣ ਲੇਟ ਹੋ ਗਿਆ।
ਸਰਪੰਚਾ ਸਾਰਾ ਪਿੰਡ ਇਕੱਠਾ ਕਰ ਲਿਆ, ਚੋਰ ਕਿੱਥੇ ਆ?
ਕੋਈ ਨਹੀਂ, ਹੌਸਲਾ ਰੱਖ, ਮੈਂ ਆ ਗਿਆ, ਚੋਰ ਵੀ ਆ ਜਾਣਗੇ।
ਸਰਪੰਚਾ ਆਪਣੀ ਸਕੀਮ ਕੰਮ ਕਰ ਗਈ, ਉਹ ਦੇਖ ਮੰਗਾ।
ਇਹ ਤੇ ਮੰਗਾ ਹੀ ਆਇਆ, ਭੋਲਾ ਕਿੱਥੇ ਆ?
ਤੂੰ ਇੱਕ ਦਾ ਨਾਂ ਤੇ ਲੈ, ਦੂਜਾ ਵੀ ਆਪਣੇ ਆਪ ਹੀ ਆਊਗਾ।
ਗੁਰਮੁਖਾ, ਇਹ ਕੀ ਖੁਸਰ ਮੁਸਰ ਕਰੀ ਜਾਂਦੇ?
ਜਨਾਬ, ਮੈਨੂੰ ਤੇ ਕੰਮ ਘਾਊ ਮਾਊ ਲੱਗਦਾ।
ਜਨਾਬ, ਕੰਮ ਘਾਊ ਮਾਊ ਨਹੀਂ, ਮਾਊ ਘਾਊ ਲੱਗਦਾ।
ਲੋ ਵੀ ਪਿੰਡ ਵਾਲਿਓ,
ਮੈਂ ਮੈਨੂੰ ਜ਼ਰੂਰੀ ਕੰਮ ਪੈ ਗਿਆ, ਮੈਂ ਚੱਲਿਆ, ਮੈਨੂੰ ਦੱਸ ਦਿਓ ਚੋਰ ਕੌਣ ਹੈ।
ਠੀਕ ਆ।
ਸਰਪੰਚ ਸਾਹਿਬ, ਕੀ ਮਾਹੌਲ ਆ ਜੀ?
ਮਾਹੌਲ ਤਾਂ ਬਣਨ ਹੀ ਵਾਲਾ ਵੀ। ਲਓ ਵੀ ਪਿੰਡ ਵਾਲਿਓ, ਜਿਹੜੇ ਚੋਰ ਨੇ ਪਿੰਡ ਦੇ ਬਣਨ ਵਾਲੇ ਹਸਪਤਾਲ ਦੇ ਪੈਸੇ ਚੋਰੀ ਕੀਤੇ ਸੀ, ਉਹ ਆ ਤੁਹਾਡੇ ਸਾਹਮਣੇ ਮੰਗਾ।
ਮੰਗਾ।
ਮੰਗਾ ਇਹ ਕਦੋਂ ਆਇਆ?
ਮੰਗਿਆ ਤੂੰ, ਤੈਨੂੰ ਕੀ ਲੋੜ ਪੈ ਗਈ ਚੋਰੀ ਕਰਨ ਦੀ?
ਮੰਗਿਆ, ਇਹ ਤਾਂ ਇਹ ਉਮੀਦ ਨਹੀਂ।
ਮੈਂ ਕੋਈ ਚੋਰੀ ਨਹੀਂ ਕੀਤੀ, ਆ ਸਰਪੰਚ ਝੂਠ ਬੋਲਦਾ।
ਇਹ ਤੂੰ ਚੋਰੀ ਨਹੀਂ ਕੀਤੀ, ਹੋਰ ਕਿਹਨੇ ਕੀਤੀ ਆ? ਭੋਲੇ ਨੇ? ਉਹ ਲੱਗਦੇ ਆ।
ਕਿਹੜਾ ਭੋਲਾ? ਕਿਹੜੀ ਚੋਰੀ? ਉਹ ਮੈਂ ਕੋਈ ਚੋਰੀ ਚੋਰੀ ਨਹੀਂ ਕੀਤੀ, ਮੈਂ ਤੇ ਪੰਜ ਦਿਨ ਹੋ ਗਏ ਨਾਲ ਦੇ ਪਿੰਡ ਮੇਲਾ ਵੇਖਣ ਗਿਆ।
ਥਾਣੇਦਾਰ ਫੜ ਲਾ ਉਹਨੂੰ, ਝੂਠ ਮਾਰਦਾ ਏ।
ਗੁਰਮੁਖਾ ਫੜ ਲਓ ਇਹਨੂੰ, ਵਿਖਾਈਏ ਇਹਨੂੰ ਮੇਲੇ।
ਉਹ ਛੱਡ ਦੋ ਮੈਨੂੰ, ਮੈਂ ਕੋਈ ਚੋਰੀ ਨਹੀਂ ਕੀਤੀ।
ਉਹ ਰੁਕ ਜਾਓ ਥਾਣੇਦਾਰ ਸਾਹਿਬ।
ਹੋਰ ਤੂੰ ਕੌਣ ਆ?
ਜਨਾਬ, ਮੇਰਾ ਨਾਂ ਭੋਲਾ। ਉਹ ਅਸੀਂ ਕੋਈ ਚੋਰੀ ਨਹੀਂ ਕੀਤੀ। ਓਏ ਅਸਲੀ ਚੋਰ ਤੇ ਉਹ ਸਰਪੰਚ ਆ।
ਸਰਪੰਚ ਚੋਰ ਆ?
ਪਤਾ ਨਹੀਂ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਸਰਪੰਚ ਚੋਰ।
ਹੁਣ ਚੋਰ ਓਏ, ਸਰਪੰਚ ਆ ਮੈਂ ਸਰਪੰਚ। ਥਾਣੇਦਾਰਾ ਪੁੱਛ ਉਹਨਾਂ ਨੂੰ ਪੱਚੀ ਲੱਖ ਕਿੱਥੇ ਆ?
ਉਹ ਸਰਪੰਚਾ ਨਹੀਂ ਨਾ ਟਲਿਆ, ਆ ਗਿਆ ਆਪਣੀਆਂ ਕਰਤੂਤਾਂ ਤੇ।
ਉਹ ਕਾਕਾ ਕੀ ਬੁਝਾਰਤਾਂ ਦੀਆਂ ਪਾਈ ਜਾਂਦਾ ਵਾ, ਗੱਲ ਕੀ ਆ ਸਾਫ ਸਾਫ ਬੋਲ।
ਉਹ ਜਨਾਬ, ਆੜਾ ਪਿੰਡ 'ਚ ਹਸਪਤਾਲ ਬਣਨਾ ਹੈ ਨਾ, ਉਹ ਪੰਜੀ ਲੱਖ ਦੇ ਕਦੇ ਦਾ ਖਾ ਗਿਆ। ਨਾਲ ਦੇ ਨਾਲ ਜਿੱਥੇ ਹਸਪਤਾਲ ਬਣਨਾ ਇਹ ਜਗ੍ਹਾ ਵੀ ਇਹਨੇ ਆਪਣੇ ਨਾਲ ਕਰਾ ਲਈ।
ਕਾਕਾ ਤੇਰੇ ਕੋਲ ਕੀ ਸਬੂਤ ਆ ਕਿ ਸਰਪੰਚ ਨੇ ਜਗ੍ਹਾ ਆਪਣੇ ਨਾਂ ਕਰਾ ਲਈ?
ਜਨਾਬ, ਮੇਰੇ ਕੋਲ ਕੱਲਾ ਕੱਲਾ ਸਬੂਤ ਆ, ਇਹਦੀ ਪੂਰੀ ਕੱਲੀ ਕੱਲੀ ਕਾਲੇ ਕਰਤੂਤਾਂ ਦੀ ਫਾਈਲ ਮੇਰੇ ਤੋਂ ਆ।
ਉਹ ਕੀ ਬਕਵਾਸ ਕਰਦਾ ਕੁੱਤਿਆ? ਉਹ ਪਿੰਡ ਵਾਲਿਓ, ਮੈਂ ਹਮੇਸ਼ਾ ਤੁਹਾਡਾ ਭਲਾ ਹੀ ਸੋਚਿਆ ਵਾ। ਮੇਰੀ ਫਾਈਲ ਨਹੀਂ ਏ, ਮੇਰੇ ਘਰੋਂ ਤੇ ਪੱਚੀ ਲੱਖ ਚੋਰੀ ਹੋਇਆ, ਪੁੱਛੋ ਉਹਨਾਂ ਨੂੰ ਕਿੱਥੇ ਆ।
ਚਲੋ ਫਿਰ ਸਰਪੰਚ ਸਾਹਿਬ, ਖਾਓ ਜੇਲ੍ਹ ਦੀਆਂ ਪੱਕੀਆਂ।
ਜੀਤਿਆ ਤੂੰ ਵੀ ਨਾ ਰਲਿਆ ਓਏ।
ਸਰਪੰਚਾ, ਯਾਦ ਆਇਆ ਕੁਛ?
ਉਹ ਹਾਂ ਵੀ ਮੁਖਤਾਰ ਸਿਆਂ।
ਹੋਰ ਬਈ ਕੀ ਹਾਲ ਹੈ? ਵਧਾਈਆਂ ਹੋਣ ਸਰਪੰਚੀ ਦੀਆਂ।
ਉਹ ਵਧਾਈਆਂ ਤੁਹਾਨੂੰ ਭਰਾਵਾਂ ਨੂੰ ਜਿਹਨਾਂ ਦੇ ਸਿਰ ਤੇ ਅਸੀਂ ਜਿੱਤੇ ਆਂ।
ਮੇਰੇ ਸੁਣਨ ਚ ਕੀ ਆਉਣ ਡਿਆ ਵਾ ਕਿ ਜੀਤੀ ਨੇ ਆਪਣੇ ਕੋਲੋਂ ਪੈਸੇ ਲੈ ਕੇ ਵੀ ਆਪਣੇ ਹੱਕ 'ਚ ਵੋਟਾਂ ਨਹੀਂ ਪਵਾਈਆਂ।
ਤੇ ਉਹ ਤਾਂ ਮੈਨੂੰ ਲੱਗ ਗਿਆ ਹੀ ਪਤਾ ਇਹ ਕੰਮ ਜੀਤੇ ਦਾ। ਕੋਈ ਚੱਕਰ ਨਹੀਂ, ਉਹਦਾ ਭਲਾ ਹੋਵੇ ਐਮਐਲਏ ਸਾਹਿਬ ਦਾ ਜਿਨ੍ਹਾਂ ਨੇ ਸਾਡੀ ਪਿੱਠ ਨਹੀਂ ਲੱਗਣ ਦਿੱਤੀ। ਬਾਕੀ ਰਹੀ ਜੀਤੇ ਦੀ ਗੱਲ, ਉਹਦਾ ਵੀ ਕਰਦੇ ਆ ਇਲਾਜ। ਹਾਂ ਵੀ ਮੱਟੂ ਡਾਊਨ, ਇੱਕ ਕੰਮ ਆ ਤੇਰੇ ਤਾਈਂ।
ਜੀਤਾ ਤੇਰਾ ਨਾਂ ਹੀ ਹੈ ਨਾ?
ਆਹੋ, ਮੇਰਾ ਨਾਂ ਹੀ ਆ।
ਹੈਲੋ ਮੇਰੇ ਸਾਹਿਬ, ਤੁਹਾਡਾ ਕੰਮ ਹੋ ਗਿਆ ਜੀ।
ਹਾਏ ਮੇਰੀ ਬਾਂਹ। ਸਰਪੰਚ, ਇਹ ਕੰਮ ਸਰਪੰਚ ਨੇ ਕਰਾਇਆ ਵਾ? ਸਰਪੰਚਾ, ਕੁੱਟ ਤੇ ਲਿਆ ਮੈਨੂੰ, ਭਾਰੇ ਕੁੱਟ ਦਾ ਬਦਲਾ ਨਾ ਮੈਂ ਤੇਰੇ ਕੋਲ ਲਊਂ ਜ਼ਰੂਰ, ਭਾਵੇਂ ਤੂੰ ਮੌਕੇ ਦਾ ਸਰਪੰਚ ਕਿਉਂ ਨਾ ਹੋਵੇ। ਹਾਏ ਮੇਰੀ ਬਾਂਹ।
ਜਿੱਦਣ ਮੈਂ ਗਿਆ ਨਾ ਤੁਹਾਡੇ ਘਰੇ ਪੁਲਿਸ ਦਾ ਪੁੱਛਣ, ਉਦਣ ਫਿਰ ਮੈਨੂੰ ਰੀੜ੍ਹ ਦੀ ਹੱਡੀ ਲੱਭ ਗਈ ਕਿ ਸਰਪੰਚ ਨੂੰ ਕੁੱਟਣ ਤੇ ਬਦਲਾ ਲੈਣ ਦਾ ਇਹੋ ਇੱਕ ਤਰੀਕਾ। ਬਸ ਫਿਰ ਮੈਂ ਫਿਰ ਮੰਗੇ ਤੇ ਭੋਲੇ ਨੂੰ ਲੱਭਣਾ ਸ਼ੁਰੂ ਕੀਤਾ। ਆਖਿਰਕਾਰ ਉਹਨਾਂ ਨੂੰ ਲੱਭ ਹੀ ਲਿਆ। ਸਾਰਾ ਪਿੰਡ ਫੋਲ ਮਾਰਿਆ, ਕਿਤੇ ਨਹੀਂ ਲੱਭੇ। ਲੈ, ਇਹ ਤਾਂ ਮੰਗਾ ਤੇ ਭੋਲਾ ਜਾਪਦੇ ਆ। ਉਹ ਕਿੱਦਾਂ ਮੁੰਡਿਓ?
ਚਾਚਾ।
ਉਹ ਇਹਨੂੰ ਆਪਣਾ ਟਿਕਾਣਾ ਕਿਹਨੇ ਦੱਸਤਾ ਵਾ?
ਤੂੰ ਤੇ ਨੀ ਕਿਤੇ ਭੁੱਲਿਆ ਕਿਸੇ ਨੂੰ ਦੱਸਿਆ?
ਮੈਂ ਤੇ ਕੁਛ ਨਹੀਂ ਕਿਹਾ। ਉਹ ਬੱਲੇ ਚਾਚਾ, ਕੀ ਹਾਲ ਈ?
ਉਹ ਪਰਾਂ ਹੋ ਕੇ ਬਹਿ। ਉਹ ਮੁੰਡਿਓ, ਤੁਸੀਂ ਤੇ ਦਿਲ ਲੁੱਟ ਲਿਆ ਸਰਪੰਚ ਦੇ ਘਰੇ ਚੋਰੀ ਕਰਕੇ।
ਚੋਰੀ? ਚੋਰੀ ਕਾਹਦੀ ਚਾਚਾ?
ਤੁਸੀਂ ਤੇ ਐਂ ਕਹਿਣ ਦੇ ਜਿੱਦਾਂ ਤੁਹਾਡੇ ਚਾਚੇ ਨੂੰ ਪਤਾ ਨਹੀਂ ਕੁਝ।
ਉਹ ਨਹੀਂ ਨਹੀਂ ਚਾਚਾ, ਅਸੀਂ ਕੋਈ ਚੋਰੀ ਚੋਰੀ ਨਹੀਂ ਕੀਤੀ, ਅਸੀਂ ਤੇ ਬਸ ਸਰਪੰਚ ਘਰੇ ਫਾਈਲ।
ਫਾਈਲ? ਕਿਹੜੀ ਫਾਈਲ?
ਉਹ ਚਾਚਾ, ਇਹ ਤੇ ਐਵੇਂ ਭਕਾਈ ਮਾਰਦਾ।
ਵੇਖੋ ਮੁੰਡਿਓ, ਮੈਨੂੰ ਸੱਚ-ਸੱਚ ਦੱਸ ਦੋ ਇਹ ਚੱਲਣ ਕੀ ਡਿਆ ਵਾ, ਨਹੀਂ ਤੇ ਮੈਂ ਤੁਹਾਡੀ ਖਬਰ ਪੁਲਿਸ ਨੂੰ ਦੇ ਦੇਣੀ।
ਚਾਚਾ, ਮੈਂ ਦੱਸਦਾ, ਚੋਰੀ ਕਰਨ ਅਸੀਂ ਜ਼ਰੂਰ ਗਏ ਆ, ਪਰ ਉੱਥੇ ਸਾਨੂੰ ਸਰਪੰਚ ਦੇ ਕਾਲੇ ਕਰਤੂਤਾਂ ਦੀ ਫਾਈਲ ਲੱਭ ਗਈ ਸੀ।
ਕਾਲੇ ਕਰਤੂਤਾਂ ਦੀ?
ਵਿਖਾਓ ਚਾਚੇ ਨੂੰ ਫਾਈਲ।
ਮੁੰਡਿਓ, ਇਹ ਤਾਂ ਤੁਸੀਂ ਆਪਣੇ ਚਾਚੇ ਦਾ ਸੁਪਨਾ ਪੂਰਾ ਕਰਤਾ।
ਚਾਚਾ, ਸੁਪਨਾ ਕਾਹਦਾ?
ਬੋਲਿਆ, ਆ ਬਾਂਹ ਐਵੇਂ ਨਹੀਂ ਟੁੱਟੀ, ਇਸੇ ਸਰਪੰਚ ਨੇ ਕੁਝ ਸਾਲ ਪਹਿਲਾਂ ਆ ਬਾਂਹ ਤੋੜੀ ਸੀ।
ਪਰ ਚਾਚਾ, ਪਿੰਡ 'ਚ ਤੇ ਰੌਲਾ ਪਿਆ ਕਿ ਚਾਚੀ ਨੇ ਬਾਂਹ ਤੋੜੀ ਹੈ।
ਉਹ ਐਵੇਂ ਭਕਾਈ ਮਾਰਦੇ ਪਿੰਡ ਵਾਲੇ, ਇਹੋ ਜਿਹੀਆਂ ਕੁੱਤੀਆਂ ਬਿੱਲੀਆਂ ਦੀ ਪਰਵਾਹ ਨਹੀਂ ਕਰਦਾ ਤੁਹਾਡਾ ਚਾਚਾ।
ਕੁੱਤੀਆਂ ਬਿੱਲੀਆਂ? ਕੌਣ, ਚਾਚੀ?
ਲੱਗਦਾ ਦੂਜੀ ਵੀ ਤੜਵਾਉਣੀ।
ਉਹ ਨਹੀਂ ਨਹੀਂ ਚਾਚਾ, ਤੂੰ ਬਸ ਇੰਨਾ ਦੱਸ ਦੇ ਕਿ ਆਪਾਂ ਸਰਪੰਚ ਦਾ ਕੀ ਹੱਲ ਕਰੀਏ।
ਮੁੰਡਿਓ, ਤੁਹਾਨੂੰ ਪੁਲਿਸ ਵੀ ਲੱਭਦੀ ਪਈ ਆ ਤੇ ਸਰਪੰਚ ਨੇ ਤੁਹਾਡੇ ਮਗਰ ਵੱਖਰਾ ਬੰਦਾ ਲਾਇਆ।
ਵੱਖਰਾ ਬੰਦਾ ਸਰਪੰਚ ਨੇ ਕਿਹੜਾ ਲਾਤਾ?
ਚਾਚਾ, ਤੂੰ ਬਸ ਇੰਨਾ ਦੱਸ ਦੇ ਪਿੰਡ ਕਿੱਦਾਂ ਵੜੀਏ? ਹੁਣ ਤੇ ਸਰਪੰਚ ਨੇ ਸਾਡੇ ਮਗਰ ਪੁਲਿਸ ਵੀ ਲਾਤੀ ਤੇ ਬੰਦੇ ਵੀ ਲਾਤੇ ਆ।
ਚਾਚਾ, ਮੇਰੇ ਕੋਲ ਇੱਕ ਸਕੀਮ ਆ।
ਕਿਹੜੀ?
ਇੱਕ ਗੱਲ ਦੀ ਸਮਝ ਨਹੀਂ ਆਈ, ਪਿੰਡ 'ਚ ਅਨਾਉਂਸਮੈਂਟ ਕਾਹਤੋਂ ਕਰਾਈ?
ਅਨਾਉਂਸਮੈਂਟ?
ਹਾਂ ਚਾਚਾ, ਕੀ ਖਬਰ ਆ?
ਤੁਸੀਂ ਮੈਨੂੰ ਜਿੱਦਾਂ ਕਿਹਾ ਸੀ ਨਾ, ਮੈਂ ਉਦਾਂ ਕਰਤਾ ਵਾ। ਹੁਣ ਪਹੁੰਚ ਜਿਓ ਟਾਈਮ ਨਾਲ।
ਉਹ ਤੂੰ ਫਿਕਰ ਨਾ ਕਰ, ਅਸੀਂ ਪਿੰਡ ਪਹੁੰਚ ਜਾਂਗੇ।
ਠੀਕ ਆ।
ਉਹ ਇਹ ਤੇ ਬਸ ਸਰਪੰਚ ਨੂੰ ਫੜਾਉਣ ਦਾ ਇੱਕ ਜਰੀਆ ਸੀ। ਫਿਰ ਕੀ ਹੋ ਗਿਆ ਮੇਰਾ ਸੁਪਨਾ ਪੂਰਾ।
ਉਹ ਸਰਪੰਚਾਂ ਇੰਨਾ ਲਾਲਚ ਚੰਗਾ ਨਹੀਂ ਹੁੰਦਾ। ਜਿਨ੍ਹਾਂ ਨੇ ਤੈਨੂੰ ਪਿੰਡ ਦੇ ਭਲੇ ਵਾਸਤੇ sarpanchi ਦਿੱਤੀ ਤੇ ਤੂੰ ਉਹਨਾਂ ਦਾ ਵੈਰੀ ਬਣ ਗਿਆ।
ਉਹ ਮੁੰਡਿਓ, ਤੁਸੀਂ ਤਾਂ ਕਮਾਲ ਕਰਤੀ। ਦੋ ਟਕੇ ਦੇ ਬੰਦੇ ਨੂੰ ਏਦਾਂ ਨੰਗਾ ਕਰਦਾ ਜਿੱਦਾਂ ਬਾਂਦਰ ਕੇਲੇ ਦੀ ਛਿੱਲ ਲਾਹ ਕੇ ਪਰੇ ਸੁੱਟਦਾ। ਉਹ ਗੁਰਮੁਖਾ, ਲਾ ਸਰਪੰਚ ਨੂੰ ਹੱਥਕੜੀ।
ਹਲਾ ਵੱਡਾ ਸਰਪੰਚ ਤੈਨੂੰ ਜੀਤਾ ਵੇਖ ਲੂੰ ਤੈਨੂੰ ਮੈਂ।
ਜਾ ਜਾ, ਕਰਤਾ ਪਿੰਡ ਦਾ ਭਲਾ ਤੂੰ, ਵੱਡਾ ਸਰਪੰਚ।
ਚੱਲ ਨਾ ਸਰਪੰਚਾ, ਕੱਢਦੇ ਤੇਰੀ sarpanchi.
ਉਹ ਮੁੰਡਿਆਂ ਨੇ ਤਾਂ ਸੱਚੀ ਸਰਪੰਚ ਦਾ ਚਿਹਰਾ ਨੰਗਾ ਕਰਤਾ।
ਹਾਂ ਹੀ ਬੜੇ ਲੈ ਗਏ ਸਰਪੰਚ ਨੂੰ?
ਹਾਂਜੀ ਹਾਂਜੀ, ਲੈ ਗਏ ਜੀ।
ਸਰਪੰਚ ਹੈ ਹੀ ਬੜਾ ਗੰਦਾ ਬੰਦਾ।
ਲੈ ਸਰਪੰਚ ਦੀ ਸੁਣ ਲਾ, ਦੋ ਮਹੀਨੇ ਪਹਿਲਾਂ ਅਸੀਂ ਆਪਣੀ ਲੈਟਰਿੰਗ ਦੇ ਫਾਰਮ ਭਰੇ, ਉਹ ਕਹਿੰਦੇ ਤੁਹਾਡੀ ਲੈਟਰਿੰਗ ਤੇ ਆਈ ਹੋਈ ਸੀ।
ਜੇ ਆਈ ਸੀ ਤੇ ਫਿਰ ਗਈ ਕਿੱਥੇ?
ਸਾਨੂੰ ਕੀ ਪਤਾ, ਸਰਪੰਚ ਹੀ ਖਾ ਗਿਆ।
ਲੈ ਮੰਗਿਆ, ਸਰਪੰਚ ਦਾ ਤੇ ਕੱਢਦਾ ਹੀ ਕੰਡਾ।
ਹੋਰ ਕੀ। ਨਾਲੇ ਭੋਲਿਆ, ਇੱਕ ਗੱਲ ਦੱਸ, ਤੂੰ ਕਿੱਥੇ ਰਹਿ ਗਿਆ ਸੀ?
ਓਏ ਹੁਣ ਆ ਗਈ ਆ। ਅੱਜ ਜਦੋਂ ਆਪਣੀ ਸਕੂਟੀ ਤੇਲ ਮੁੱਕਿਆ, ਉਹ ਤੂੰ ਤੇ ਉੱਥੋਂ ਨਿਕਲ ਆਇਆ, ਮੈਨੂੰ ਉੱਥੇ ਮੱਟੂ ਡਾਊਨ ਟੱਕਰ ਗਿਆ ਜਿੱਕੋ ਪੰਜ ਲੱਖ ਦਾ ਲੋਨ ਲਿਆ ਸੀ।
ਅੱਛਾ, ਫਿਰ?
ਫੇਰ ਕੀ।
ਉਹ ਤੇਲ ਮੁੱਕ ਗਿਆ, ਅਸੀਂ ਪਵਾ ਦਈਏ।
ਉਹ ਵੀਰ ਜੀ, ਗੋਲੀ ਨਾ ਮਾਰਿਓ, ਮੈਂ ਕੱਲ ਦਸ ਵਜੇ ਤੱਕ ਤੁਹਾਡੇ ਪੈਸੇ ਪਹੁੰਚਾ ਦੂੰਗਾ।
ਮੈਨੂੰ ਸਰਪੰਚ ਨੇ ਤੁਹਾਡੀ ਸੁਪਾਰੀ ਦਿੱਤੀ ਸੀ, ਜਿੱਥੇ ਬੰਦੇ ਦੇਖ ਕੇ ਮਾਰਦੇ ਨੇ, ਪਰ ਮੈਂ ਕਿਹਾ ਕੋਈ ਨਹੀਂ, ਤੇਰੇ ਕੋਲ ਪੱਚੀ ਲੱਖ ਹੈਗਾ, ਉਹ ਮੈਨੂੰ ਮੋੜ ਦੇਣੇ ਆ। ਸਰਪੰਚ ਨੇ ਮੈਨੂੰ ਪੰਦਰਾਂ ਲੱਖ ਦਾ ਲਾਰਾ ਲਾਇਆ, ਉਹਨੇ ਕਦੀ ਮੈਨੂੰ ਤੇਲ ਜੋਗੇ ਨਹੀਂ ਦਿੱਤੇ, ਉਹ ਪੰਦਰਾਂ ਲੱਖ ਕਿੱਥੋਂ ਦੇ ਦੂ? ਜਾ ਬਸਕਦੀ ਜਾਨ ਤੇਰੀ।
ਉਹ ਧੰਨਵਾਦ ਵੀਰ ਜੀ। ਵੀਰ ਜੀ, ਇੱਕ ਬੇਨਤੀ ਸੀ, ਮੈਨੂੰ ਮੇਰੇ ਪਿੰਡ ਤੱਕ ਲਾ ਦੋਗੇ? ਮੇਰੇ ਯਾਰ ਦੀ ਜ਼ਿੰਦਗੀ ਦਾ ਸਵਾਲ ਆ।
ਆ ਜਾ, ਬਹਿ ਜਾ।
ਹਾਂ, ਸਟੈਂਡ ਲਾ ਲਾਂ। ਆ ਮਹਾ ਯਾਰ ਵਧੀਆ ਯਾਰ ਤੇਰੇ ਦੀ।
ਉਹ ਭਰਾਵਾ, ਸ਼ੁਕਰ ਹੈ ਤੂੰ ਵੀ ਟਾਈਮ ਤੇ ਆ ਗਿਆ। ਜੇ ਤੂੰ ਦੋ ਮਿੰਟ ਲੇਟ ਹੋ ਜਾਂਦਾ ਨਾ, ਉਹਨਾਂ ਨੇ ਤੇ ਲਾ ਲਿਆ ਸੀ ਪੜੇ ਨੂੰ ਤੇਲ।
ਚੱਲ ਕੋਈ ਨਹੀਂ।
ਨਾਲੇ ਉਹ ਜਿਹੜਾ ਪੱਚੀ ਲੱਖ ਦਾ ਵਿਆਹ ਤੇ ਕਰਨਾ ਆ?
ਕਰਨਾ ਕੀ ਆ, ਕਰੀਏ ਤਿਆਰੀ ਬਾਹਰ ਦੀ।